ਆਪਣੇ ਬੰਦਿਆਂ ਨੂੰ ਸ਼ਾਇਦ ਸਰਕਾਰੀ ਤਾਂ ਚਾਹੀਦੀ ਹੈ, ਜਾਂ ਤਾਂ ਉਹਨਾਂ ਨੂੰ ਇਹ ਹੁੰਦਾ ਵੀ ਸਰਕਾਰੀ 'ਚ ਕੰਮ ਨਹੀਂ ਕਰਨਾ ਪੈਣਾ, ਅਸੀਂ ਵਿਹਲੇ ਰਹਾਂਗੇ।
ਗਵਰਨਮੈਂਟ ਜੋਬ ਤੇ ਵੀ ਤੁਸੀਂ ਅਗਰ ਕੋਈ ਗਲਤੀ ਕਰੋ, ਕੰਮ ਨਹੀਂ ਕਰੋ, ਤੁਹਾਡਾ ਸੀਨੀਅਰ ਤੁਹਾਨੂੰ ਸਸਪੈਂਡ ਕਰ ਸਕਦਾ ਹੈ, ਉੱਥੇ ਵੀ ਇਹ ਚੀਜ਼ ਹੈ। ਤੁਹਾਨੂੰ ਇੰਸ਼ੋਰੈਂਸ ਮਿਲਦੀ ਹੈ, ਠੀਕ ਹੈ, ਇੰਸ਼ੋਰੈਂਸ ਵਿੱਚ ਤੁਸੀਂ ਕਵਰ ਹੁੰਦੇ ਹੋ, ਤੁਹਾਡੀ ਵਾਈਫ, ਤੁਹਾਡੇ ਬੱਚੇ, ਤੁਹਾਡੇ ਪੇਰੈਂਟਸ ਵੀ ਕਵਰ ਹੁੰਦੇ ਨੇ।
ਹੂੰ ਹੂੰ ਆਪਣੇ ਬਹੁਤ ਬੰਦੇ ਸਰਕਾਰ ਤੇ ਹੀ ਬੈਠੇ ਦੇਖ ਰਹੇ ਨੇ ਕਿ ਯਾਰ ਸਰਕਾਰ ਨੌਕਰੀਆਂ ਕੱਢੂਗੀ। ਕੀ ਜੇ ਅੱਜ ਤੈਨੂੰ ਸਰਕਾਰੀ ਜੌਬ ਮਿਲੇ, ਕੀ ਤੂੰ ਲਏਗਾ, ਹਾਂ ਜਾਂ ਨਾ?
ਸਟੇਟ ਕਹਾਂ ਮਤਲਬ ਸਿੱਧਾ ਨਾ ਘੁਮਾ ਫਿਰ ਗੱਲ ਕਰਾਂ, ਨਹੀਂ। ਮੈਂ ਮਤਲਬ ਇਸ ਮੌਕੇ ਤੇ ਮੈਂ ਬਹੁਤ ਮਤਲਬ ਸੈਟੀਸਫਾਈਡ ਹਾਂ ਆਪਣੀ ਜੋਬ ਤੋਂ।
ਕਿਉਂਕਿ ਇਹ ਇੱਕ ਨਾ ਬਹੁਤ ਵੱਡੀ ਉਦਾਹਰਨ ਵੀ ਹੈ ਜਾਂ ਇੱਕ ਬਹੁਤ ਵੱਡੀ ਐਗਜ਼ਾਮਪਲ ਵੀ ਹੈ।
ਹੂੰ
ਆਪਣੇ ਬਹੁਤ ਬੰਦੇ ਸਰਕਾਰ ਤੇ ਹੀ ਬੈਠੇ ਦੇਖ ਰਹੇ ਨੇ ਕਿ ਯਾਰ ਸਰਕਾਰ ਨੌਕਰੀਆਂ ਕੱਢੂਗੀ ਜਾਂ ਨਹੀਂ ਹੈ। ਉਹ 'ਚ ਮਾੜੀ ਗੱਲ ਨਹੀਂ ਹੈ, ਪਰ ਜੇ ਤੁਸੀਂ ਠੀਕ ਹੈ, ਤੁਸੀਂ ਟਰਾਈ ਕਰੋ, ਜੇ ਤਾਂ ਤੁਹਾਡਾ ਮਨ ਹੀ ਹੈ ਕਿ ਅਸੀਂ ਲੈਣੀ ਸਰਕਾਰੀ ਹੈ, ਹਨਾ। ਅਗੇਨ ਹੁਣ ਸਰਕਾਰੀ ਲੈਣ ਦੇ ਵੀ ਦੋ ਤਿੰਨ ਕਾਰਨ ਨੇ ਜੋ ਮੈਨੂੰ ਲੱਗਦੇ ਨੇ। ਸ਼ਾਇਦ ਮੈਨੂੰ ਇਸ ਗੱਲ ਲਈ ਥੋੜ੍ਹਾ ਭੰਡਿਆ ਵੀ ਜਾ ਸਕਦਾ, ਪਰ ਮੈਂ ਕਹੂੰਗਾ ਸਿੱਧੀ ਜਿਹੀ ਗੱਲ ਕਿ ਆਪਣੇ ਬੰਦਿਆਂ ਨੂੰ ਸ਼ਾਇਦ ਸਰਕਾਰੀ ਤਾਂ ਚਾਹੀਦੀ ਹੈ, ਜਾਂ ਤਾਂ ਉਹਨਾਂ ਨੂੰ ਇਹ ਹੁੰਦਾ ਵੀ ਸਰਕਾਰੀ 'ਚ ਕੰਮ ਨਹੀਂ ਕਰਨਾ ਪੈਣਾ, ਅਸੀਂ ਵਿਹਲੇ ਰਹਾਂਗੇ, ਜਾਂ ਉਹਨਾਂ ਨੂੰ ਇਹ ਹੁੰਦਾ ਕਿ ਸਰਕਾਰੀ 'ਚ ਅਸੀਂ ਦੋ ਨੰਬਰ ਦਾ ਪੈਸਾ ਕਮਾ ਲਾਂਗੇ, ਰਾਈਟ।
ਹੂੰ ਹੂੰ ਹੂੰ
ਅਤੇ ਈਵਨ ਇੱਕ ਓਬਵੀਅਸ ਹੈ ਜੋਬ ਸਿਕਿਉਰਿਟੀ, ਉਹ ਇੱਕ ਤੀਜਾ ਐਸਪੈਕਟ ਹੈ ਜਿਹਦੇ ਕਰਕੇ ਆਪਣੇ ਲੋਕਾਂ ਨੂੰ ਸਰਕਾਰੀ ਵਾਲੇ ਭੰਬਲ ਭੂਸੇ 'ਚ ਪਏ ਆ। ਪਰ ਜੇ ਕੋਈ ਵਧੀਆ ਆਪਦੇ ਆਪ 'ਤੇ ਮਿਹਨਤ ਕਰੇ ਤਾਂ ਮੈਨੂੰ ਲੱਗਦਾ ਵੀ ਉਹ ਸਰਕਾਰੀ ਨੂੰ ਬਹੁਤ ਜ਼ਿਆਦਾ ਲੈਵਲ 'ਤੇ ਲਗਜ਼ਰੀਅਸ ਅਤੇ ਚੰਗੀ ਜਿਹੜੀ ਆਪਦੀ ਕਰੀਅਰ ਪ੍ਰੋਫਾਈਲ ਆ ਉਹ ਬਣਾ ਸਕਦਾ।
ਦੇਖੋ ਜੀ, ਜੋਬ ਸਿਕਿਉਰਿਟੀ ਦੀ ਗੱਲ ਕਰੀਏ, ਅਗਰ ਆਪਾਂ ਪ੍ਰਾਈਵੇਟ ਵਿੱਚ ਵੀ ਗੱਲ ਕਰਦੇ ਹਾਂ, ਆਪਾਂ ਨੂੰ ਬੰਦਾ ਪ੍ਰਾਈਵੇਟ ਬੰਦਾ ਤਾਂ ਹੀ ਆਪਾਂ ਨੂੰ ਮਤਲਬ ਆਪਣੀ ਜੋਬ ਜਾਂਦੀ ਹੈ, ਆਪਾਂ ਦਾ ਬੰਦਾ ਤਾਂ ਹੀ ਕਰਦੇ ਆਪਣੀ ਕੋਈ ਗਲਤੀ ਹੋਵੇ, ਠੀਕ ਹੈ।
ਹੂੰ ਹੂੰ ਹੂੰ
ਅਗਰ ਤੁਹਾਨੂੰ ਤੁਸੀਂ ਕੰਮ ਕਰ ਰਹੇ ਹੋ ਸਹੀ, ਤੁਹਾਨੂੰ ਠੀਕ ਹੈ, ਤੁਹਾਨੂੰ ਨੌਲੇਜ ਹੈ, ਠੀਕ ਹੈ, ਤਾਂ ਤੁਹਾਨੂੰ ਬਹੁਤ ਸਾਰੀਆਂ ਤੁਹਾਡੇ ਕੋਲ ਬਹੁਤ ਸਾਰੇ ਆਪਸ਼ਨਸ ਨੇ, ਠੀਕ ਹੈ।
ਹਾਂ, ਮਤਲਬ ਜਿਹਨੂੰ ਸਕਿੱਲ ਆਉਂਦੀ ਆ ਨਾ, ਉਹਨੂੰ ਓਪਰਚੁਨਿਟੀ ਤਾਂ ਹੈਗੀ ਹੈਗੀ ਹੈ ਨਾ ਉਹਨੂੰ।
ਗੌਰਮੈਂਟ ਜੋਬ, ਹਾਂ, ਗੌਰਮੈਂਟ ਜੋਬ 'ਤੇ ਇਹ ਵੀ, ਗੌਰਮੈਂਟ ਜੋਬ 'ਤੇ ਵੀ ਤੁਸੀਂ ਅਗਰ ਕੋਈ ਗਲਤੀ ਕਰੋ, ਕੰਮ ਨਹੀਂ ਕਰੋ, ਤੁਹਾਡਾ ਸੀਨੀਅਰ ਤੁਹਾਨੂੰ ਸਸਪੈਂਡ ਕਰ ਸਕਦਾ ਹੈ, ਉੱਥੇ ਵੀ ਇਹ ਚੀਜ਼ ਹੈ। ਤੇ ਬੈਨੀਫਿਟਸ ਦੀ ਗੱਲ ਕਰੀਏ, ਬੈਨੀਫਿਟਸ ਅਗਰ ਤੁਹਾਨੂੰ ਅੱਛੀ ਕੰਪਨੀ ਮਿਲ ਰਹੀ ਹੈ, ਠੀਕ, ਅਗਰ ਤੁਸੀਂ ਆਫਿਸ ਜਾ ਰਹੇ ਹੋ ਤਾਂ ਉੱਥੇ ਤੁਹਾਨੂੰ ਥੋੜ੍ਹਾ ਫੂਡ ਮਿਲਦਾ ਤੁਹਾਨੂੰ ਦੋ ਟਾਈਮ ਦਾ, ਹੋਰ ਤੁਸੀਂ ਜੋ ਵੀ ਕੌਫੀ, ਚਾਹ, ਲੱਸੀ ਜੋ ਵੀ ਪੀਂਦੇ ਹੋ, ਉਹ ਵੀ ਤੁਹਾਨੂੰ ਫ੍ਰੀ ਆਫ ਕੋਸਟ ਮਿਲਦਾ ਹੈ, ਠੀਕ ਹੈ।
ਹੂੰ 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 ਹੂੰ
ਇਸ ਤੋਂ ਇਲਾਵਾ ਤੁਹਾਨੂੰ ਇੰਸ਼ੋਰੈਂਸ ਮਿਲਦੀ ਹੈ, ਠੀਕ ਹੈ, ਇੰਸ਼ੋਰੈਂਸ ਵਿੱਚ ਤੁਸੀਂ ਕਵਰ ਹੁੰਦੇ ਹੋ, ਤੁਹਾਡੀ ਵਾਈਫ, ਤੁਹਾਡੇ ਬੱਚੇ, ਤੁਹਾਡੇ ਪੇਰੈਂਟਸ ਵੀ ਕਵਰ ਹੁੰਦੇ ਨੇ, ਠੀਕ, ਇਹ ਚੀਜ਼ਾਂ ਹੋ ਗਈਆਂ।
ਹੂੰ ਹੂੰ ਹੂੰ
ਇਸ ਤੋਂ ਇਲਾਵਾ ਅਗਰ ਆਪਾਂ ਬੈਨੀਫਿਟਸ ਦੀ ਗੱਲ ਕਰੀਏ, ਅਗਰ ਤੁਸੀਂ ਘਰੋਂ ਕੰਮ ਕਰ ਰਹੇ ਹੋ ਤਾਂ ਤੁਹਾਡਾ ਇੰਟਰਨੈਟ 'ਤੇ ਜੋ ਵੀ ਖਰਚਾ ਹੁੰਦਾ ਉਹ ਤੁਹਾਨੂੰ ਮਿਲਦਾ ਹੈ, ਠੀਕ ਹੈ।
ਹੂੰ
ਈਵਨ ਜੋ ਤੁਹਾਨੂੰ ਆਫਿਸ ਰਹਿ ਕੇ ਜੋ ਤੁਹਾਨੂੰ ਖਾਣ ਲਈ ਮਿਲ ਰਿਹਾ ਸੀਗਾ, ਤੁਹਾਨੂੰ ਉਹਦਾ ਖਰਚਾ ਘਰੇ ਬੈਠ ਕੇ ਵੀ ਮਿਲ ਰਿਹਾ, ਤੁਹਾਡੀ ਸੈਲਰੀ ਵਿੱਚ ਐਡ ਔਨ ਹੋ ਰਿਹਾ।
ਘਰ।
ਹੋਰ ਇੰਸ਼ੋਰੈਂਸ ਵਾਲੇ ਬੈਨੀਫਿਟਸ ਤਾਂ ਹੈ ਹੀ ਨੇ। ਇਸ ਤੋਂ ਇਲਾਵਾ ਅਗਰ ਤੁਹਾਨੂੰ ਕੰਪਨੀ ਕਿਤੇ ਭੇਜ ਰਹੀ ਹੈ, ਬੁਲਾ ਰਹੀ ਹੈ, ਠੀਕ ਹੈ, ਤੁਸੀਂ ਕਿਤੇ ਸਟੇਅ ਕਰ ਰਹੇ ਹੋ ਜਾਂ ਬਾਈ ਬੱਸ ਜਾਂ ਬਾਈ ਟਰੈਵਲ ਕਰ ਰਹੇ ਹੋ ਬਾਈ ਫਲਾਈਟ, ਤੁਹਾਨੂੰ ਉਹਦਾ ਪੈਸਾ ਵੀ ਮਿਲਦਾ।